ਮੈਂ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਕਿਹਾ ਸੀ ਮੇਰਾ ਹਰਾ ਪੈਨ ਮੁਲਾਜ਼ਮਾਂ ਦੇ ਹੱਕ 'ਚ ਚੱਲੂਗਾ ਤੇ ਮੈਂ ਕੱਚੇ ਮੁਲਾਜ਼ਮ ਪੱਕੇ ਕਰਨੇ ਨੇ, ਤਾਂ ਮੈਨੂੰ ਲੱਗਦਾ ਉਹਨਾਂ ਦੇ ਜਿਹੜੇ ਅਫਸਰ ਨੇ, ਆਲਾ ਅਫਸਰ, ਉਹ ਆਪਦੇ ਹਰੇ ਪੈਨ ਨੂੰ ਛੱਡ ਕੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰਾਂ ਦੇ ਭਵਿੱਖ ਤੇ ਲਾਲ ਪੈਨ ਚਲਾਉਣ ਲੱਗੇ ਤੇ ਰਾਤਾਂ ਨੂੰ ਨੋਟਿਸ ਕੱਢ ਦਿੰਦੇ ਨੇ ਵੀ ਇਹਨਾਂ ਦੀ ਅਸਾਮੀ ਨੂੰ ਖਾਲੀ ਮੰਨਿਆ ਜਾਵੇ। ਤਾਂ ਜੇ ਅਸੀਂ ਵੀਹ ਸਾਲਾਂ ਤੋਂ ਸਰਕਾਰੀ ਕਾਲਜਾਂ 'ਚ ਕੰਮ ਕਰਦੇ ਸੀ, ਤਾਂ ਸਾਡੀ ਅਸਾਮੀ ਰਾਤੋਂ ਰਾਤ ਖਾਲੀ ਕਿਵੇਂ ਹੋ ਗਈ? ਤੇ ਜੇ ਜੋ ਜੋ ਯੋਜਨਾਬੰਦੀ ਕੀਤੀ ਜਾਂਦੀ, ਤਾਂ ਜਿਹੜੇ ਅਸੀਂ ਕੋਈ ਗਿਆਰਾਂ ਸੌ ਅਠਵੰਜਾ ਦੇ ਖਿਲਾਫ ਨਹੀਂ, ਮੈਂ ਸਿਰਲੇਖ ਚੈਨਲ ਤੋਂ ਵੀ ਬੋਲਿਆ, ਸੰਗਰੂਰ ਵੀ ਬੋਲਿਆ ਤੇ ਅੱਜ ਬਰਨਾਲਾ ਦੀ ਧਰਤੀ ਤੋਂ ਵੀ ਬੋਲ ਰਿਹਾ ਵੀ ਜਿਹੜੇ ਗਿਆਰਾਂ ਅਠਵੰਜਾ, ਜਿਨ੍ਹਾਂ ਦੇ ਵਿੱਚ ਇੱਕ ਹਜ਼ਾਰ ਸਹਾਇਕ ਪ੍ਰੋਫੈਸਰ ਨੇ ਤੇ ਸਤਾਹਠ ਲਾਇਬ੍ਰੇਰੀਅਨ ਨੇ, ਅਸੀਂ ਕੋਈ ਉਹਨਾਂ ਦੇ ਖਿਲਾਫ ਨਹੀਂ, ਕੋਈ ਅਸੀਂ ਨਹੀਂ ਕਹਿੰਦੇ ਉਹਨਾਂ ਨੂੰ ਨੌਕਰੀ ਨਾ ਮਿਲੇ, ਪਰ ਉਹ ਵੀ ਕਿਸੇ ਧੀ ਪੁੱਤ ਨੇ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਚੋਣਾਂ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਸੀ, ਦਾਅਵੇ ਕੀਤੇ ਸੀ ਤੇ ਕਿਹਾ ਸੀ ਵੀ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸੋਚ ਨੂੰ ਅਮਲੀ ਜਾਮਾ ਪਹਿਨਾਵਾਂਗੇ, ਪਰ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਵਾਰਸ ਇਹਨਾਂ ਦੇ ਗੇਟਾਂ ਦੇ, ਇਹਨਾਂ ਦੇ ਦੀਵਾਰ ਤੇ ਆ ਬੈਠੇ ਨੇ। ਤਾਂ ਜੇ ਉਹ ਸੁਪਨੇ ਪੂਰੇ ਹੁੰਦੇ ਤਾਂ ਸਾਨੂੰ ਇੱਥੇ ਆਉਣ ਦੀ ਲੋੜ ਨਹੀਂ ਸੀ। ਜਿਹੜੀ ਸਰਕਾਰ ਕਹਿੰਦੀ ਸੀ ਕਿ ਪਿੰਡਾਂ ਦੀਆਂ ਸੱਥਾਂ ਤੋਂ ਚੱਲੂਗੀ, ਤੁਹਾਡੇ ਘਰਾਂ ਚੋਂ ਚੱਲੂਗੀ, ਤਾਂ ਮੈਨੂੰ ਲੱਗਦਾ ਵੀ ਅਸੀਂ ਅੱਜ ਖੁਦ ਘਰਾਂ ਚੋਂ ਚੱਲ ਕੇ ਇਹਨਾਂ ਦੇ ਦੀਵਾਰਾਂ ਤੇ ਆ ਗਏ। ਤੇ ਆ ਸਾਡੀ ਭੈਣਾਂ, ਸਾਡੇ ਭਰਾ ਆ ਖੜੇ ਆ ਬੈਰੀਕੇਡ ਤੇ, ਸਾਡੇ ਤੋਂ ਪੜ੍ਹੇ ਲਿਖੇ ਨੇ ਤੇ ਮੈਨੂੰ ਲੱਗਦਾ ਵੀ ਸਭ ਤੋਂ ਵੱਡੀਆਂ ਡਿਗਰੀਆਂ ਜਿਹੜੀਆਂ ਜਿੱਥੇ ਐਜੂਕੇਸ਼ਨ ਖਤਮ ਹੋ ਜਾਂਦੀ ਹੈ, ਉਹ ਵੀ ਅਸੀਂ ਪੜ੍ਹੀ ਹੋਈ ਹੈ। ਤਾਂ ਬਰਨਾਲਾ ਵਾਸੀਓ, ਜਿਹੜੇ ਲੋਕ ਖੜੇ ਨੇ, ਜੇਕਰ ਅਸੀਂ ਆ ਬੈਰੀਕੇਡ ਨੂੰ ਹੱਥ ਲਾਇਆ ਤਾਂ ਸਾਡੇ ਸਟੂਡੈਂਟ ਸਾਡੇ ਡੰਡੇ ਮਾਰਨਗੇ ਤੇ ਪੂਰੀ ਦੁਨੀਆ ਦੇਖੂਗੀ ਵੀ ਸਾਡੇ ਪੜ੍ਹੇ ਹੋਏ ਵਿਦਿਆਰਥੀ ਸਾਡੇ ਡੰਡੇ ਮਾਰ ਕੇ ਸਾਡੀ ਸੇਵਾ ਕਰ ਰਹੇ ਨੇ, ਤਾਂ ਇਹ ਹੋਵੇਗਾ ਰਾਜ ਨਹੀਂ ਸੇਵਾ। ਤਾਂ ਸਾਥੀਓ, ਮੈਂ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਕਿਹਾ ਸੀ ਮੇਰਾ ਹਰਾ ਪੈਨ ਮੁਲਾਜ਼ਮਾਂ ਦੇ ਹੱਕ 'ਚ ਚੱਲੂਗਾ ਤੇ ਮੈਂ ਕੱਚੇ ਮੁਲਾਜ਼ਮ ਪੱਕੇ ਕਰਨੇ ਨੇ, ਤਾਂ ਮੈਨੂੰ ਲੱਗਦਾ ਉਹਨਾਂ ਦੇ ਜਿਹੜੇ ਅਫਸਰ ਨੇ, ਆਲਾ ਅਫਸਰ, ਉਹ ਆਪਦੇ ਹਰੇ ਪੈਨ ਨੂੰ ਛੱਡ ਕੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰਾਂ ਦੇ ਭਵਿੱਖ ਤੇ ਲਾਲ ਪੈਨ ਚਲਾਉਣ ਲੱਗੇ ਤੇ ਰਾਤਾਂ ਨੂੰ ਨੋਟਿਸ ਕੱਢ ਦਿੰਦੇ ਨੇ ਵੀ ਇਹਨਾਂ ਦੀ ਅਸਾਮੀ ਨੂੰ ਖਾਲੀ ਮੰਨਿਆ ਜਾਵੇ। ਤਾਂ ਜੇ ਅਸੀਂ ਵੀਹ ਸਾਲਾਂ ਤੋਂ ਸਰਕਾਰੀ ਕਾਲਜਾਂ 'ਚ ਕੰਮ ਕਰਦੇ ਸੀ, ਤਾਂ ਸਾਡੀ ਅਸਾਮੀ ਰਾਤੋਂ ਰਾਤ ਖਾਲੀ ਕਿਵੇਂ ਹੋ ਗਈ? ਤੇ ਜੇ ਜੋ ਜੋ ਯੋਜਨਾਬੰਦੀ ਕੀਤੀ ਜਾਂਦੀ, ਤਾਂ ਜਿਹੜੇ ਅਸੀਂ ਕੋਈ ਗਿਆਰਾਂ ਸੌ ਅਠਵੰਜਾ ਦੇ ਖਿਲਾਫ ਨਹੀਂ, ਮੈਂ ਸਿਰਲੇਖ ਚੈਨਲ ਤੋਂ ਵੀ ਬੋਲਿਆ, ਸੰਗਰੂਰ ਵੀ ਬੋਲਿਆ ਤੇ ਅੱਜ ਬਰਨਾਲਾ ਦੀ ਧਰਤੀ ਤੋਂ ਵੀ ਬੋਲ ਰਿਹਾ ਵੀ ਜਿਹੜੇ ਗਿਆਰਾਂ ਅਠਵੰਜਾ, ਜਿਨ੍ਹਾਂ ਦੇ ਵਿੱਚ ਇੱਕ ਹਜ਼ਾਰ ਸਹਾਇਕ ਪ੍ਰੋਫੈਸਰ ਨੇ ਤੇ ਸਤਾਹਠ ਲਾਇਬ੍ਰੇਰੀਅਨ ਨੇ, ਅਸੀਂ ਕੋਈ ਉਹਨਾਂ ਦੇ ਖਿਲਾਫ ਨਹੀਂ, ਕੋਈ ਅਸੀਂ ਨਹੀਂ ਕਹਿੰਦੇ ਉਹਨਾਂ ਨੂੰ ਨੌਕਰੀ ਨਾ ਮਿਲੇ, ਪਰ ਉਹ ਵੀ ਕਿਸੇ ਧੀ ਪੁੱਤ ਨੇ। ਪਰ ਜੇ ਯੋਗ ਯੋਜਨਾਬੰਦੀ ਕੀਤੀ ਹੁੰਦੀ ਤਾਂ ਸਾਡੀ ਜਿਹੜੀ ਇੱਕ ਇੱਕ ਇਸ ਤਰ੍ਹਾਂ ਦੀ ਨੀਤੀ ਬਣ ਜਾਣੀ ਸੀ ਵੀ ਸਾਡਾ ਭਵਿੱਖ ਵੀ ਸੁਨਹਿਰੀ ਹੋ ਜਾਂਦਾ ਤੇ ਉਹ ਵੀ ਆਪਣੀਆਂ ਨੌਕਰੀਆਂ ਤੇ ਜੁਆਇਨ ਕਰ ਜਾਂਦੇ।
ਪਰ ਇਹਨਾਂ ਅਫਸਰਾਂ ਨੇ ਪਤਾ ਨਹੀਂ ਕੀ ਕੀਤਾ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।